ਹੁਣ ਤਾਂ ਉਲਟਾ ਕੰਮ ਹੋ ਗਿਆ ਨਾ। ਅੱਗੇ ਵਿਆਹਾਂ 'ਚ ਸਾਡੀਆਂ ਮਾਈਆਂ ਪ੍ਰਸ਼ਾਦਾ ਪਕਾਉਂਦੀਆਂ ਸੀ ਤੇ ਨੱਚਣ ਵਾਲੀਆਂ ਬਾਹਰੋਂ ਸੱਦਦੇ ਹੁੰਦੇ ਸੀ। ਹੁਣ ਪ੍ਰਸ਼ਾਦੇ ਪਕਾਉਣ ਬਾਹਰੋਂ ਆਉਂਦੀਆਂ ਤੇ ਘਰ ਵਾਲੀਆਂ ਨੱਚਦੀਆਂ ਹੁੰਦੀਆਂ ਨੇ। ਪੁੱਠਾ ਕੰਮ ਹੋ ਗਿਆ ਹੁਣ। ਅਖੰਡ ਪਾਠ ਰਖਾਇਆ ਤਾਂ ਵੀ ਬਾਹਰੋਂ ਲੰਗਰ ਪਕਾਉਣ ਵਾਲੇ ਆਏ ਨੇ, ਵਿਆਹ ਤਾਂ ਵੀ। ਅਖੰਡ ਪਾਠ ਤਾਂ ਕਰਾਇਆ ਪਰ ਸਾਡਾ ਕਾਰਜ ਨਹੀਂ ਹੋਇਆ, ਹੋਣਾ ਵੀ ਨਹੀਂ ਕਦੇ ਵੀ। ਤੁਸੀਂ ਪੈਸੇ ਨਾਲ ਰੱਬ ਖਰੀਦਦੇ ਫਿਰਦੇ ਹੋ। ਕੱਪੜੇ ਵੀ ਮੈਲੇ ਨਾ ਹੋਣ, ਪਕਾਉਣਾ ਵੀ ਨਾ ਪਵੇ, ਵਰਤਾਉਣਾ ਵੀ ਨਾ ਪਵੇ। ਅਖੰਡ ਪਾਠ ਹੋ ਰਿਹਾ, ਕੋਈ ਘਰ ਦਾ ਮੈਂਬਰ ਕੋਲ ਬੈਠ ਕੇ ਪਾਠ ਹੀ ਨਹੀਂ ਸੁਣਿਆ ਕਿਸੇ ਨੇ। ਸਾਧ ਸੰਗਤ ਜੀ, ਜੇ ਮਾਇਆ ਨਾਲ ਰੱਬ ਖਰੀਦਿਆ ਜਾਏ ਤੇ ਅਮੀਰ ਖਰੀਦ ਲੈਣਗੇ, ਗਰੀਬਾਂ ਕੋਲ ਕਿਹਨੇ ਆਉਣਾ ਫਿਰ? ਉਹ ਤਾਂ ਪ੍ਰੇਮ ਦੇ ਵੱਸ ਹੈ। ਜੇ ਖੁਸ਼ੀਆਂ ਲੈਣੀਆਂ, ਪਹਿਲਾਂ ਤਾਂ ਪਾਠ ਕਰਾਓ ਜ਼ਰੂਰ।